ਗੱਡੀ ਕਰਤੀ ਆਪਾਂ ਪਾਰਕ ਪਿੱਛੇ ਤੇ ਹੁਣ ਆਪਾਂ ਚੱਲੇ ਆਂਗੇ ਫਾਇਰ ਟੈਂਪਲ ਦੀ ਤਰਫ। ਇਹ ਫਾਇਰ ਟੈਂਪਲ ਦੀ ਐਂਟਰੀ ਹੈਗੀ, ਇਧਰੋਂ ਆਪਾਂ ਸਿੱਧਾ ਆਉਂਦੇ ਆਂਗੇ। ਲੱਗਦਾ ਕਿ ਇੱਥੇ ਜਿਹੜਾ ਇੰਨਾ ਰਸ਼ ਨਹੀਂ ਹੈਗਾ। ਟਿਕਟ ਆਪਾਂ ਪਹਿਲੇ ਲੈ ਚੁੱਕੇ ਆਂਗੇ ਤੇ ਗੱਡੀ ਅੰਦਰ ਆਪਾਂ ਲੈ ਕੇ ਜਾ ਸਕਦੇ ਪਾਰਕਿੰਗ ਵਾਸਤੇ, ਪਰ ਅਸੀਂ ਬਾਹਰ ਹੀ ਲਾਤੀ। ਅਸੀਂ ਕਿ ਕਿਉਂ ਪੰਜ ਸੱਤ ਮੰਨਤ ਦੇਣੇ ਆਂਗੇ। ਸੋ ਇਨਫਰਾਸਟ੍ਰਕਚਰ ਦੇਖੋ ਦੋਸਤੋ ਕਿੰਨਾ ਵਧੀਆ ਹੈਗਾ, ਕਿਉਂਕਿ ਜਿਹੜੇ ਆਹ ਬਲੌਕਸ ਨੇ ਨਾ, ਇਹ ਬਲੌਕਸ ਕਾਫੀ ਚੌੜੇ ਨੇਗੇ, ਲਾਈਕ ਵੀ ਹੈਵੀ ਨੇਗੇ ਤੇ ਮੋਟੇ-ਮੋਟੇ ਨੇਗੇ, ਤੇ ਇਹਨਾਂ ਦੀ ਜਿਹੜੀ ਸਟਰੈਂਥ ਹੈਗੀ ਉਹ ਵੀ ਬਹੁਤ ਜ਼ਿਆਦਾ ਹੈਗੀ। ਅਸੀਂ ਫਿਜ਼ੀਕਲੀ ਟੱਚ ਕਰਕੇ ਦੇਖਿਆ ਇਹਨੂੰ ਰਸਤੇ ਦੇ ਵਿੱਚ। ਸੋ ਵਧੀਆ ਲੱਗਿਆ ਸਾਨੂੰ ਇੱਥੋਂ ਦਾ ਇਨਫਰਾਸਟ੍ਰਕਚਰ ਦੇਖ ਕੇ। ਤੇ ਬਾਕੀ ਜਿਹੜੇ ਡਿਜ਼ਾਈਨ ਵਗੈਰਾ ਨੇ, ਕਿਲਾ ਟਾਈਪ ਡਿਜ਼ਾਈਨ ਬਣਾਏ ਹੋਏ ਨੇਗੇ, ਲਾਈਕ ਜਿਵੇਂ ਯੋਧਿਆਂ ਦੇ ਕਿਲਾ ਹੁੰਦੇ ਨੇ। ਤੇ ਆਹ ਦੋ ਹਜ਼ਾਰ ਅੱਠ ਨੌ ਮਾਡਲ ਵਰਨਾ ਤੁਸੀਂ ਪਹਿਲਾਂ ਦੇਖੀ ਹੈ ਕਦੇ? ਜਿਹੜਾ ਵੀ ਬੰਦਾ ਅਜ਼ਰਬਾਈਜਾਨ ਆਇਆ ਤਾਂ ਬਤਾਓ ਮੈਨੂੰ, ਦੱਸੋ ਫਿਰ। ਯਾਰ ਕਦੇ ਕਦੇ ਨਾ ਬਾਈ ਹਿੰਦੀ ਬੋਲਣੀ ਪੈ ਜਾਂਦੀ ਆ ਬਲੌਗ ਦੇ ਵਿੱਚ, ਉਹ ਰੈਂਡਮਲੀ ਮੇਰੇ ਮੂੰਹ ਚੋਂ ਹਿੰਦੀ ਨਿਕਲ ਜਾਂਦੀ। ਉਸ ਦਾ ਕਾਰਨ ਆ ਮੇਰੇ ਗਾਈਡ ਹੈ ਜੋ ਨਿਊ ਗਾਈਡ ਆਏ ਨਹੀਂ ਯਾਰ, ਐਂਥਨੀ ਬਾਈ ਹੈ ਜੇ, ਠੀਕ ਹੈ। ਕਿਉਂਕਿ ਯਾਰ ਲਾਈਕ ਇਹਨੂੰ ਪੰਜਾਬੀ ਇਹਨਾਂ ਨੂੰ ਇੰਨੀ ਸਮਝ ਨਹੀਂ ਆਉਂਦੀ, ਸੋ ਇਸ ਕਰਕੇ ਇਹਨਾਂ ਨਾਲ ਹਿੰਦੀ ਦੇ ਵਿੱਚ ਗੱਲ ਕਰਨੀ ਪੈਂਦੀ ਆ, ਸੋ that ਥੋੜੀ ਜਿਹੀ ਪ੍ਰੋਬਲਮ ਆ ਜਾਂਦੀ ਹੈਗੀ। ਤਾਂ ਇਸੇ ਕਰਕੇ ਕਈ ਵਾਰ ਬਲੌਗ ਕਰਦੇ ਕਰਦੇ ਹਿੰਦੀ ਮੂੰਹ ਦੇ ਵਿੱਚੋਂ ਨਿਕਲ ਜਾਂਦੀ ਆ। ਸੋ ਹੁਣ ਚੱਲੇ ਆਪਾਂ ਸਟ੍ਰੇਟ, ਜੋ ਕਿ ਸਾਨੂੰ ਪਿਆ ਪੰਦਰਾਂ ਅਜ਼ਾਨ ਦਾ। ਦੋਸਤੋ ਇਹ ਆ ਐਂਟਰੈਂਸ ਫਾਇਰ ਟੈਂਪਲ ਦੀ। ਸੋ ਉਹ ਸਾਹਮਣੇ ਕਾਊਂਟਰ ਲੱਗਿਆ ਹੋਇਆ ਤੇ ਜਿਹੜਾ ਤੁਸੀਂ ਆ ਦੇਖ ਰਹੇ ਹੋ ਨਾ ਇੱਥੇ, ਇਹ ਹਿੰਦੀ ਦੇ ਵਿੱਚ ਲਿਖਿਆ ਹੋਇਆ ਹੈਗਾ ਜ਼ਮਾ ਕੇ ਨਿਯਮਿਤ। ਉਹ ਨਾ ਅੱਖਰ ਜਿਹੜੇ ਨਾਲ ਨਾਲ ਜੋੜ ਕੇ ਲਿਖਿਆ ਹੋਇਆ, ਪਤਾ ਨਹੀਂ ਲੱਗਦਾ ਕਿਹੜਾ ਅੱਖਰ ਕਿਵੇਂ ਲਿਖਿਆ ਹੈਗਾ। ਸੋ ਲੈਟਸ ਆਪਾਂ ਅੱਗੇ ਚੱਲਦੇ ਹਾਂ ਐਂਡ ਦੇਖਦੇ ਹਾਂ। ਸਲਾਮ। No.
On beş combo.
That's combo, combo ticket is combo.
Bunda da.
ਇਹ ਕੰਬੋ ਟਿਕਟ ਹੈ, ਇੱਧਰ ਰੱਖ, ਚਲਾ ਜਾ। ਲਓ ਜੀ, ਇਹ ਆ ਗਿਆ ਫਾਇਰ ਟੈਂਪਲ ਸਾਹਮਣੇ। ਆਪਾਂ ਸਭ ਤੋਂ ਪਹਿਲਾਂ ਫਾਇਰ ਟੈਂਪਲ ਹੀ ਦੇਖਦੇ ਆਂਗੇ ਤੇ ਇੱਥੇ ਕਰਦੇ ਆ ਥੋੜ੍ਹੀਆਂ ਜਿਹੀਆਂ ਫੋਟੋਗ੍ਰਾਫਸ, ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦਾ ਇਹ। ਦੋਸਤੋ ਇਹ ਹੈਗਾ ਮੇਨ ਜੀ ਫਾਇਰ ਟੈਂਪਲ। ਇੱਥੇ ਵੀ ਜਿਹੜੀ ਅੱਗ ਹੈਗੀ ਉਹ ਬਹੁਤ ਸਮੇਂ ਪਹਿਲਾਂ ਦੀ ਲੱਗੀ ਹੋਈ ਹੈਗੀ, ਪੱਥਰਾਂ ਨੂੰ ਅੱਗ ਲੱਗੀ ਹੋਈ ਹੈਗੀ। ਤਾਂ ਇਹ ਪਤਾ ਨਹੀਂ ਕਿਉਂ ਲੱਗੀ ਹੋਣੀ, ਪੱਥਰਾਂ ਦੇ ਵਿੱਚ ਗੈਸ ਆ ਜਾਂ ਕੀ ਆ, ਇਹ ਕਾਫੀ ਟਾਈਮ ਪੁਰਾਣੀ ਲੱਗੀ ਹੋਈ ਅੱਗ। ਸੋ ਪਤਾ ਨਹੀਂ ਹੈ ਕਦੋਂ ਦੀ ਅੱਗ ਲੱਗੀ ਹੋਈ ਹੈ ਜਾਂ ਕਦੋਂ ਦਾ ਕੀ ਹਿਸਾਬ ਕਿਤਾਬ ਹੈਗਾ, ਕਿਉਂਕਿ ਜਿੰਨਾ ਕੁ ਅਸੀਂ ਗੂਗਲ ਦੇ ਉੱਤੇ ਸਰਚ ਕੀਤਾ, ਤੁਹਾਨੂੰ ਪਤਾ ਗੂਗਲ ਤੇ ਅਕੋਰਡਿੰਗ ਕਈ ਚੀਜ਼ਾਂ ਸੱਚ ਨਹੀਂ ਹੁੰਦੀਆਂ, ਪਰ ਇੰਨੀ ਕੁ ਗੱਲ ਸ਼ੋਰ ਆ ਕਿ ਇਹ ਸਿਰਫ ਤੇ ਸਿਰਫ ਪੱਥਰਾਂ ਨੂੰ ਅੱਗ ਲੱਗੀ ਹੋਈ ਹੈਗੀ ਤੇ ਇਹਦੇ ਵਿੱਚ ਕੋਈ ਲਾਈਕ ਆਰਟੀਫਿਸ਼ਲ ਤਰੀਕੇ ਨਾਲ ਕੋਈ ਚੀਜ਼ ਯੂਜ਼ ਨਹੀਂ ਕੀਤੀ ਹੋਈ ਜਿਹਦੇ ਕਾਰਨ ਇਹ ਅੱਗ ਚੱਲੀ ਜਾਵੇ। ਤੇ ਪਤਾ ਨਹੀਂ ਕਿੰਨੇ ਕੁ ਟਾਈਮ ਤੋਂ ਚੱਲ ਰਹੀ ਹੈ। ਜਿੱਦਾਂ ਯਨਾਰਦਾਗ ਦੀ ਜਿਹੜੀ ਅੱਗ ਹੈਗੀ ਉਹ ਆਲਮੋਸਟ ਸਾਢੇ ਤਿੰਨ ਸੌ ਚਾਰ ਸੌ ਸਾਲ ਜਾਂ ਪੰਜ ਸੌ ਸਾਲ ਦੇ ਅਪਰੋਕਸੀਮੇਟ ਪੁਰਾਣੀ ਚੱਲ ਰਹੀ ਹੈ ਪਹਾੜ ਤੋਂ, ਬਟ ਇਹਦਾ ਹਜੇ ਕੋਈ ਆਇਡੈਂਟੀਫਾਈ ਆਪਾਂ ਨੂੰ ਨਹੀਂ ਮਿਲਿਆ। ਠੀਕ ਹੈ ਜੀ। ਤੇ ਆਹ ਤੁਸੀਂ ਦੇਖੋ ਇਹਦਾ ਜਿਹੜਾ ਧੂੰਆਂ ਵਗੈਰਾ ਕੱਢਣ ਲਈ ਵੀ ਉੱਪਰਲੇ ਪਾਸੇ ਪ੍ਰੋਪਰ ਜਿਹੜਾ ਓਲਡ ਸਟਰਕਚਰ ਬਣਾਇਆ ਹੋਇਆ ਹੈਗਾ। ਤੇ ਇੱਕ ਚੀਜ਼ ਹੋਰ ਆ ਦੋਸਤੋ, ਮੈਂ ਤੁਹਾਨੂੰ ਦਿਖਾਉਣਾ, ਜਿੱਦਾਂ ਇਹਦੇ ਆਹ ਕੌਲੇ ਨੇਗੇ ਹਨਾ, ਆਪਾਂ ਨੂੰ ਪਤਾ ਵੀ ਰਸ਼ੀਅਨ ਰਸ਼ੀਆ ਦੇ ਨਾਲੋਂ ਇਹ ਅਲੱਗ ਹੋਇਆ ਹੋਇਆ ਹੈਗਾ, ਤੇ ਇੱਥੇ ਜਿਹੜੇ ਰਸ਼ੀਆ ਦੇ ਵਿੱਚ ਕੌਲੇ ਕੋਲੇ ਹੁੰਦੇ ਨੇ, ਇਨਫਰਾਸਟ੍ਰਕਚਰ ਬਹੁਤ ਜ਼ਿਆਦਾ ਸਟਰੋਂਗ ਹੁੰਦਾ। ਸੋ ਆਹ ਜਿਹੜੇ ਆਹ ਬਲੋਕਾਂ ਦੀ ਗੱਲ ਕਰਦਾ ਸੀਗਾ ਮੈਂ ਤੁਹਾਨੂੰ, ਇਹ ਜਿਹੜੇ ਬਲੋਕ ਬਣੇ ਹੋਏ ਨੇ ਨਾ, ਇਹ ਪੱਥਰ ਦੇ ਬਣੇ ਹੋਏ ਨੇ, ਐਗਜ਼ੈਕਟ ਪੱਥਰ ਦੀ ਕਟਿੰਗ ਕੀਤੀ ਹੋਈ ਹੈ। ਤੇ ਉਹ ਸਮਿਆਂ ਦੇ ਵਿੱਚ ਪਤਾ ਨਹੀਂ ਕਿੱਦਾਂ ਕਟਿੰਗ ਕੀਤੀ ਹੈਗੀ। ਜਿੱਦਾਂ ਇਜਿਪਟ ਦੇ ਪਿਰਾਮਿਡ ਨੇਗੇ, ਉਹ ਵੀ ਹਜੇ ਤੱਕ ਰਹੱਸਮਈ ਨੇ ਵੀ ਕਿੱਦਾਂ ਬਣੇ ਸੀ, ਐਡੇ ਭਾਰੇ ਭਾਰੇ ਪੱਥਰ ਕਿਵੇਂ ਲੈ ਗਏ। ਚਲੋ ਇਹ ਤਾਂ ਛੋਟੇ ਨੇਗੇ ਹਜੇ, ਬਟ ਫਿਰ ਵੀ ਇਹਨਾਂ ਦੀ ਜਿਹੜੀ ਤੁਸੀਂ ਆਹ ਦੇਖੋ ਕਿੰਨੇ ਜ਼ਿਆਦਾ ਸਟਰੋਂਗ ਨੇਗੇ। ਇਹਦੇ ਵਿੱਚ ਮਟੀਰੀਅਲ ਜਿਹੜਾ ਯੂਜ਼ ਕੀਤਾ ਹੋਇਆ ਹੈਗਾ, ਉਹ ਵੀ ਜਿੱਦਾਂ ਆਪਾਂ ਪੁਰਾਣੇ ਘਰਾਂ ਦੇ ਵਿੱਚ ਮਿੱਟੀ ਯੂਜ਼ ਕਰਦੇ ਹੁੰਦੇ ਸੀਗੇ, ਉਸ ਤਰੀਕੇ ਨਾਲ ਇੱਥੇ ਮਟੀਰੀਅਲ ਯੂਜ਼ ਕੀਤਾ ਹੋਇਆ। ਤੇ ਇੱਥੇ ਨਾ ਇੱਕ ਜਗ੍ਹਾ ਦੇ ਉੱਤੇ ਪੰਜਾਬੀ ਵੀ ਲਿਖੀ ਹੋਈ ਹੈ, ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਹੋਏ ਸੀਗੇ, ਤੇ ਉੱਥੇ ਵੀ ਤੁਹਾਨੂੰ ਆਪਾਂ ਲੈ ਕੇ ਚੱਲਦੇ ਆਂਗੇ। ਆਜੋ ਹੁਣ ਨਾਲ ਕੱਟ ਦੇ। ਆਹ ਦੇਖੋ ਦੋਸਤੋ, ਇੱਥੇ ਨਾ ਜਿੰਦੇ ਜੁੰਦੇ ਲੱਗੇ ਹੋਏ ਨੇ, ਪਰ ਜਿਹੜੀ ਆਹ ਚੀਜ਼ ਲਿਖੀ ਹੋਈ ਆ ਨਾ, ਇਹ ਇੱਥੇ ਫਿਲਹਾਲ ਹਿੰਦੀ ਲਿਖੀ ਹੋਈ ਆ, ਥੋੜ੍ਹੀ ਥੋੜ੍ਹੀ ਸੰਸਕ੍ਰਿਤ ਨਾਲ ਮੈਚ ਕਰਦੀ ਆ, ਉਹ ਮੈਨੂੰ ਰੀਡ ਨਹੀਂ ਕਰਨੀ ਆਉਂਦੀ ਐਕਚੁਅਲ ਦੇ ਵਿੱਚ। ਬਟ ਇਹ ਬਹੁਤ ਪੁਰਾਣੇ ਬਣਾਏ ਹੋਏ ਆ, ਦੇਖੋ ਮਿੱਟੀ ਭਰੀ ਹੋਈ ਆ, ਉਵੇਂ ਪੱਥਰ ਪੁੱਥਰ ਲਾਏ ਹੋਏ ਨੇ ਹਨਾ। ਸੋ ਇਹ ਇਹਨਾਂ ਨੇ ਅੰਦਰ ਆਪਦਾ ਰਹਿਣ ਸਹਿਣ ਦਾ ਸਮਾਨ ਬਣਾਇਆ ਹੋਇਆ, ਇਹਦੇ ਆਪਾਂ ਅੰਦਰ ਨਹੀਂ ਜਾਂਦੇ। ਤੇ ਇੱਥੇ ਵੀ ਹਰ ਗੇਟ ਦੇ ਅੰਦਰ ਇੱਦਾਂ ਲਿਖਿਆ ਹੋਇਆ ਹੈਗਾ। ਇਹਦੇ ਅੰਦਰ ਆਪਾਂ ਜਾ ਸਕਦੇ ਹਾਂ, ਠੀਕ ਹੈ ਜੀ। ਇਹਦੇ ਵਿੱਚ ਲਿਖਿਆ ਹੋਇਆ ਹੈ ਕਿੰਨੇ ਕਿੰਨਾ ਪੁਰਾਣਾ ਗਾ ਇਹ, I think ਪੰਦਰਾਂ ਸੌ ਤੋਂ ਵੀ ਪੁਰਾਣਾ ਗਾ, ਪੰਦਰਾਂ ਸੌ ਈਸਾ ਪੂਰਬੀ ਤੋਂ, ਲਾਈਕ ਪੰਦਰਾਂ ਸੋਲਾਂ ਸੌ ਹੋ ਗਿਆ। ਇਹ ਤਾਂ ਹੁਣ ਅੱਗੇ ਵੱਧ ਰਿਹਾ ਐਕਚੁਅਲੀ, ਪਹਿਲਾਂ ਪਿੱਛੇ ਨੂੰ ਆ ਰਿਹਾ ਸੀਗਾ। ਸੋ ਇੱਥੇ ਲਿਖਿਆ ਹੋਊਗਾ, ਆਪਾਂ ਦੇਖ ਲੈਂਦੇ ਹਾਂ। ਇਹ ਹੈਗਾ ਵੀਹਵੀਂ ਸਦੀ, ਨਹੀਂ ਯਾਰ ਵੀਹਵੀਂ ਸਦੀ ਨਹੀਂ ਹੈਗਾ। The author scientists have explored the temple since beginning of ਵੀਹਵੀਂ ਸਦੀ ਤੋਂ ਲਾਈਕ ਆਇਡੈਂਟੀਫਾਈ ਕੀਤਾ ਹੋਇਆ ਹੈਗਾ ਇਹ ਚੀਜ਼, ਇੱਥੇ ਲਿਖਿਆ ਹੋਇਆ। ਤੇ ਇਹਦੀਆਂ ਲੇਅਰਸ ਵੀ ਰਹੀਆਂ ਨੇਗੀਆਂ। ਇਹਨੂੰ ਅਸਤਗਾਹ ਦੇ ਨਾਮ ਨਾਲ ਜਾਣਿਆ ਜਾਂਦਾ। ਜਿਹੜਾ ਫਾਇਰ ਟੈਂਪਲ ਆ, ਇਹਨੂੰ ਲੋਕਲ ਲੈਂਗੁਏਜ ਦੇ ਵਿੱਚ ਅਸਤਗਾਹ ਕਿਹਾ ਜਾਂਦਾ ਹੈਗਾ, ਠੀਕ ਹੈ। ਤੇ ਆਹ ਇੱਥੇ ਕੋਈ ਪੁਰਾਣੇ ਉਸ ਸਮੇਂ ਦੀ ਕੋਈ ਅੱਗ ਉੱਗ ਲਾਉਂਦੇ ਹੋਣਗੇ। ਇਹਦੇ ਵਿੱਚ ਨਾ ਲਾਈਕ ਸਵਾਹ ਸਬੂਹ ਜਿਹੀ ਹਜੇ ਵੀ ਪਈ ਆ। ਤੇ ਆਹ ਹਾਂ ਲਾਈਕ ਇਹ ਪਤਾ ਨਹੀਂ ਕੀ ਚੀਜ਼, ਚੱਕ ਕੇ ਦੇਖੀਏ। ਲੈ ਆਹ ਚੱਕ ਲਿਆ, ਇਹ 'ਚ ਉੱਥੇ ਇਹ ਚੁਰ ਬਣਾਈ ਹੋਈ ਆ ਇੱਕ ਤਰੀਕੇ ਦੀ, ਜਿਵੇਂ ਆਪਾਂ ਘਰਾਂ ਦੇ ਵਿੱਚ ਚੁਰ ਨਹੀਂ ਬਣਾਉਂਦੇ ਹੁੰਦੇ, ਇਹ ਉਵੇਂ ਚੁਰ ਬਣਾਈ ਹੋਈ ਆ। ਆਹ ਸਤਾਰਾਂ ਸੌ ਕੁਛ ਤੱਕ ਤਾਂ ਆ ਗਿਆ ਮੈਨੂੰ ਲੱਗਦਾ, ਇਦੋਂ ਪਹਿਲਾਂ ਹੁਣ ਪਤਾ ਨਹੀਂ ਕਿੱਥੇ ਜਾਊਗਾ ਇਹ, ਇਹ ਪਤਾ ਨਹੀਂ ਹੁਣ ਅਠਾਰਾਂ ਸੌ ਨੂੰ ਜਾਊਗਾ, ਸਤਾਰਾਂ ਸੌ ਨੂੰ ਜਾਊਗਾ। ਸੋ ਆਹ ਇਹਦੀ ਥੋੜ੍ਹੀ ਜਿਹੀ ਹਿਸਟਰੀ ਆ, ਤੁਸੀਂ ਇਹਨੂੰ ਲਾਈਕ ਪੌਜ਼ ਕਰਕੇ ਰੀਡ ਕਰ ਸਕਦੇ ਹੋ। ਸੋ ਹੁਣ ਆਪਾਂ ਹੋਰ ਅੱਗੇ ਚੱਲਦੇ ਹਾਂ, ਇਹਦੇ ਅੰਦਰ ਦੇਖਦੇ ਹਾਂ ਕੀ ਆ। ਇਹਦੇ ਅੰਦਰ ਦੋਸਤੋ ਦੇਖੋ, ਜਿਹੜਾ ਉਹ ਲਾਈ ਲਾਈਆਂ ਹੋਈਆਂ ਨਾ ਲੋਹੇ ਦੀਆਂ ਮਸ਼ੀਨਾਂ, ਉਹ ਇੱਕ ਤਾਂ ਬਿਜਲੀ ਦੇ ਦੋ ਖੰਭੇ ਲਾਏ ਹੋਏ ਨੇ, ਇੱਕ ਨਾਲ ਜਿਹੜਾ ਉਹ ਕ੍ਰੋਸ ਲੱਗਿਆ ਹੋਇਆ ਟੀ ਹੈਗੀ, ਉਹਨਾਂ ਦੋਸਤੋ ਹੈਗੀ ਹੈਗੀ ਤੇਲ ਕੱਢਣ ਵਾਲੀ ਮਸ਼ੀਨ। ਅਜ਼ਰਬਾਈਜਾਨ ਤੁਹਾਨੂੰ ਪਤਾ ਰਿਚ ਹੈਗਾ ਬਹੁਤ ਜ਼ਿਆਦਾ ਤੇਲ ਦੀ, ਬਹੁਤ ਜ਼ਿਆਦਾ ਤੇਲ ਅਜ਼ਰਬਾਈਜਾਨ ਕੋਲੇ। ਜਿਹੜਾ ਉਹ ਪਰਛਾਵਾਂ ਪੈ ਰਿਹਾ ਹੈਗਾ ਨਾ, ਉਹ ਇਸ ਚੀਜ਼ ਦਾ ਪੈ ਰਿਹਾ ਹੈਗਾ। ਇਹ ਲਾਈਟ ਲਗਾਈ ਹੋਈ ਹੈ, ਲਾਈਟ ਦਾ ਇਫੈਕਟ ਹੈਗਾ।
ਤੇ ਆਹ ਦੇਖੋ, ਆਇਲ ਐਂਡ ਗੈਸ ਇੰਡਸਟਰੀ ਹੈਗੀ ਇਹ। ਸੁੱਖਖਾਨੇ oil the collapse of the temple ਕਦੋਂ ਕੋਲੈਪਸ ਹੋਇਆ ਸੀਗਾ? ਅਠਾਰਾਂ ਸੌ ਅਠਾਸੀ ਦੇ ਵਿੱਚ ਇਹਦਾ ਕੋਲੈਪਸ ਹੋਇਆ ਸੀਗਾ, ਜਿੱਥੋਂ ਤੱਕ ਮੈਨੂੰ ਲੱਗਦਾ। The temple continued however the attract visitors in family of the Russian Alexander ਸੀ। ਅਠਾਰਾਂ ਸੌ ਅਠਾਸੀ ਚ ਰਸ਼ੀਅਨ ਅਲੈਗਜ਼ੈਂਡਰ ਉਰੇ ਆਇਆ ਸੀਗਾ, ਠੀਕ ਹੈ ਜੀ। ਤੇ ਆਹ ਇਹਦੀਆਂ ਉਹਦੀਆਂ ਕੁਝ ਕੁ ਫੋਟੋਗ੍ਰਾਫਸ ਨੇਗੀਆਂ ਜਿਹੜੀਆਂ ਉਸ ਸਮੇਂ ਦੀਆਂ ਇੱਥੇ ਲਗਾਈਆਂ ਹੋਈਆਂ ਨੇਗੀਆਂ। ਆ ਤੁਸੀਂ ਦੇਖੋ, ਇਹਦੇ ਵਿੱਚ ਜਿਹੜੇ ਪੁਰਾਣੇ ਬਿਲਡਿੰਗਸ ਨੇ, ਇਨਫਰਾਸਟ੍ਰਕਚਰ ਨੇਗੇ, ਉਹ ਪੁਰਾਣੇ ਇੱਥੋਂ ਦਿੱਤੇ ਹੋਏ ਨੇਗੇ ਵੀ ਕਿਹੜੇ ਕਿਹੜੇ ਇਨਫਰਾਸਟ੍ਰਕਚਰ ਸੀਗੇ, ਕਿਵੇਂ ਕਿਵੇਂ ਉਰੇ ਸੀਗਾ, ਉਹ ਸਾਰਾ ਇਹਦੇ ਵਿੱਚ ਦੱਸਿਆ ਹੋਇਆ ਹੈਗਾ। ਤੇ ਆਹ ਵੀ ਇੱਥੇ ਇੱਕ ਫਿਰ ਚੁਰਜੀ ਬਣਾਈ ਹੋਈ ਆ। ਤੇ ਆਹ ਮੈਨੂੰ ਲੱਗਦਾ ਇਹਨਾਂ ਦਾ ਕੋਈ ਡਿਜੀਟਲ ਲੋਕਰ ਵਗੈਰਾ ਲੱਗਦਾ ਸੀਗਾ ਦੇਖਣ ਨੂੰ, ਪਰ ਫਿਲਹਾਲ ਉਰੇ ਐਮ ਸੀ ਬੀ ਦੀਆਂ ਸਵਿੱਚਾਂ ਲੱਗੀਆਂ ਹੋਈਆਂ ਨੇਗੀਆਂ, ਠੀਕ ਹੈ। ਤੇ ਵਿਜ਼ਿਟ ਆਪਾਂ ਅੱਜ ਕੱਲਾ ਕੱਲਾ ਕਮਰਾ ਕਰਾਂਗੇ, ਹਰ ਇੱਕ ਕਮਰਾ ਵਿਜ਼ਿਟ ਕਰਕੇ ਹਰ ਇੱਕ ਕਮਰੇ ਦੇ ਵਿੱਚ ਕੀ ਕੁਝ ਹੈਗਾ ਉਹ ਤੁਹਾਨੂੰ ਦਿਖਾਵਾਂਗੇ। ਇੱਕ ਕਮਰੇ 'ਚ ਆਪਾਂ ਹੋਰ ਚੱਲੇ ਆ, ਇਹਦੇ ਵਿੱਚ ਕੀ ਆ? ਇਹਦੇ ਵਿੱਚ ਵੀ ਮੈਨੂੰ ਲੱਗਦਾ ਰਹਿਣ ਸਹਿਣ ਵਾਲੀ ਚੀਜ਼ ਹੀ ਬਣਾਈ ਹੋਈ ਹੈਗੀ, ਕਿਉਂਕਿ ਆਹ ਦੇਖੋ ਇਹਦੇ ਵਿੱਚ ਕੁਝ ਬਣਾਇਆ ਹੋਇਆ। ਇਹਦੇ 'ਚ ਇਹ ਨਾ ਇੱਥੋਂ ਕੁਝ ਨਾ ਕੁਝ ਅੰਦਰ ਜਾਣ ਲਈ ਜਾਂ ਕੁਝ ਕੋਈ ਉਦੋਂ ਪਾਸ ਆਊਟ ਕਰਨ ਲਈ ਜਾਂ ਕੁਝ ਵੀ ਕਰਨ ਲਈ ਬਣਾਇਆ ਹੋ ਸਕਦਾ। ਤੇ ਇਹਦੇ ਵਿੱਚ ਵੀ ਕੁਛ ਉਹ ਪੱਥਰ ਪੁੱਥਰ ਜਿਹੇ ਪਏ ਨੇ, ਨਾਲ ਇੱਕ ਲਾਈਟ ਲਾਈ ਹੋਈ ਹੈਗੀ ਇਹਦੇ ਵਿੱਚ, ਠੀਕ ਹੈ ਜੀ। ਤੇ ਹਰ ਇੱਕ ਕਮਰੇ ਦੀ ਸੇਫਟੀ ਰੱਖਣ ਦੇ ਲਈ ਉਹ ਕੈਮਰਾ ਜ਼ਰੂਰ ਲਾਏ ਹੋਏ ਨੇ। ਸੋ ਕਿਸੇ ਵੀ ਚੀਜ਼ ਨਾਲ ਗਲਤ ਤਰੀਕੇ ਨਾਲ ਛੇੜਖਾਨੀ ਆਪਾਂ ਨਹੀਂ ਕਰਨੀ। ਸੋ ਆਹ ਆ ਗਿਆ ਜੀ ਨੈਕਸਟ ਰੂਮ। ਇਹਦੇ ਵਿੱਚ ਜਿਵੇਂ ਜਿਵੇਂ ਜੋ ਖੁਦਾਈ ਹੋਈ ਆ, ਇਹਨੂੰ ਰੈਨੋਵੇਟ ਥੋੜ੍ਹਾ ਬਹੁਤਾ ਕੀਤਾ ਗਿਆ ਹੈਗਾ ਲੋਕਾਂ ਦੇ ਦੇਖਣ ਲਈ, ਜਾਂ ਪੁਰਾਣਾ ਮਾਹੌਲ ਕਿੱਦਾਂ ਦਾ ਸੀਗਾ ਉਹ ਸਾਰੀ ਚੀਜ਼ ਨੂੰ ਇੱਥੇ ਰੱਖਿਆ ਗਿਆ ਹੈਗਾ। ਉਹਦੀਆਂ ਫੋਟੋਗ੍ਰਾਫਸ ਨੇ, ਮੈਮਰੀਜ਼ ਨੂੰ ਬਣਾ ਕੇ ਰੱਖਿਆ ਗਿਆ। ਜਿਵੇਂ ਪਹਿਲਾਂ ਇੱਥੋਂ ਢਹਿ ਗਿਆ ਸੀਗਾ, ਤੁਸੀਂ ਆਹ ਦੇਖੋ, ਤੇ ਉਵੇਂ ਉਵੇਂ ਉਹਦੀਆਂ ਜਿਵੇਂ ਵੀ ਇੱਥੇ ਸਮਾਂ ਦੇ ਸਮੇਂ ਤੋਂ ਬਾਅਦ ਸਮੇਂ ਨਾਲ ਨਾਲ ਇੱਥੇ ਚੀਜ਼ਾਂ ਨੂੰ ਡਿਵੈਲਪ ਹੁੰਦੀਆਂ ਰਹੀਆਂ, ਜਾਂ ਉਹਨੂੰ ਸ਼ਿੰਗਾਰਿਆ ਗਿਆ ਜਾਂ ਉਹਨੂੰ ਦੁਬਾਰਾ ਰੀਬਿਲਡ ਕੀਤਾ ਗਿਆ, ਉਹਦੀਆਂ ਸਾਰੀਆਂ ਪੁਰਾਣੀਆਂ ਯਾਦਾਂ ਨੂੰ ਇੱਥੇ ਸੰਭਾਲ ਕੇ ਰੱਖਿਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਤੇ ਆਹ ਜਿਹੜਾ ਮਾਡਲ ਹੈਗਾ ਅੱਜ ਦੇ ਸਮੇਂ ਦੇ ਵਿੱਚ ਇਹ ਵਾਲਾ ਮਾਡਲ ਇੱਥੇ ਬਣ ਕੇ ਤਿਆਰ ਹੋਇਆ ਹੋਇਆ ਹੈਗਾ, ਠੀਕ ਹੈ ਜੀ। ਤੇ ਆਹ ਕੁਝ ਪੁਰਾਣੇ ਲੋਕ ਨੇਗੇ ਜਿਹੜੇ ਇਸ ਤਰੀਕੇ ਨਾਲ ਕੋਈ ਅੱਗ ਵਗੈਰਾ ਸੇਕਦੇ ਸੀਗੇ, ਉਹਦਾ ਇੱਕ ਨਮੂਨਾ ਤੁਹਾਡੇ ਸਾਰਿਆਂ ਦੇ ਸਾਹਮਣੇ ਪੇਸ਼ ਕੀਤਾ ਹੋਇਆ ਹੈਗਾ। ਤੇ ਆਹ ਕੁਝ ਪੇਂਟਿੰਗਸ ਨੇ ਜਿਹੜੀਆਂ ਇੱਥੇ ਲਗਾਈਆਂ ਹੋਈਆਂ ਨੇਗੀਆਂ। ਤਾਂ ਆਜੋ ਹੁਣ ਤੁਹਾਨੂੰ ਦਿਖਾਉਂਦੇ ਹਾਂ ਉਹ ਚੀਜ਼ ਜਿਹੜੀ ਚੀਜ਼ ਲਈ ਅਸੀਂ ਬਹੁਤ ਸਮੇਂ ਤੋਂ ਬੇਤਾਬ ਸੀਗੇ। ਤਾਂ ਦੋਸਤੋ ਮੈਂ ਤੁਹਾਨੂੰ ਹੁਣ ਦੱਸਣਾ ਚਾਹੁੰਦਾ, ਮੈਂ ਇੱਕ ਮਿੰਟ ਆਪਣਾ ਸਿਰ ਢੱਕ ਲਾਂ, ਕਿਉਂਕਿ ਤੁਹਾਨੂੰ ਪਤਾ ਮੈਂ ਤੁਹਾਨੂੰ ਕਿਹਾ ਸੀ ਸਾਰਿਆਂ ਨੂੰ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ ਆਏ ਹੋਏ ਨੇ ਇਸ ਜਗ੍ਹਾ ਦੇ ਉੱਤੇ। ਤਾਂ ਇੱਥੇ ਨਾ ਦੋਸਤੋ ਗੁਰਬਾਣੀ ਲਿਖੀ ਹੋਈ ਸੀਗੀ, ਮੈਂ ਤੁਹਾਨੂੰ ਦਿਖਾਉਣਾ, ਉਹ ਆਹ ਲਿਖੀ ਹੋਈ ਹੈਗੀ।
ਤੁਸੀਂ ਦੇਖੋ, ਸਤ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਭੀ ਸੱਚ ਸੋਚਿਆ ਸੋਚ ਨਾ ਹੋਈ ਜੇ ਸੋਚੀ ਲੱਖ ਵਾਰ। ਲਾਈਕ ਇਹ ਸਾਰਾ ਨਾ ਲਿਖਿਆ ਹੋਇਆ ਹੈਗਾ ਤੇ ਇਹ ਪਤਾ ਨਹੀਂ ਲੱਗਿਆ ਦੋਸਤੋ ਅੱਜ ਤੱਕ ਕਿਹਨੇ ਲਿਖਿਆ ਸੀਗਾ, ਕਦੋਂ ਲਿਖਿਆ ਸੀਗਾ, ਬਟ ਇੰਨੀ ਕੁ ਗੱਲਬਾਤ ਜ਼ਰੂਰ ਇੱਥੇ ਲੋਕਾਂ ਨੂੰ ਪਤਾ ਗਈ ਜੇ ਇੱਥੋਂ ਹਿਸਟਰੀ ਦੇ ਵਿੱਚ ਲਿਖੀ ਹੋਈ ਹੈ ਕਿ ਇੱਥੇ ਜਦੋਂ ਆਪਣੇ ਸਿੱਖਾਂ ਦੇ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਸੀਗੇ ਤਾਂ ਉਸ ਟਾਈਮ ਦੇ ਵਿੱਚ ਹੋ ਸਕਦਾ ਕਿ ਇਹ ਲਿਖਿਆ ਹੋਵੇ, ਪਰ ਮਤਲਬ ਕਿ ਪਰ ਉਦੋਂ ਜਿਹੜੇ ਇਹ ਗੁਰਬਾਣੀ ਹੈਗੀ, ਗੁਰਬਾਣੀ ਵੀ ਤੁਹਾਨੂੰ ਪਤਾ ਥੋੜ੍ਹਾ ਟਾਈਮ ਬਾਅਦ ਦੇ ਵਿੱਚ ਬਣੀ ਸੀਗੀ ਹੈ ਨਾ, ਗੁਰੂ ਮਹਾਰਾਜ ਜੀ ਨੇ ਉਪਦੇਸ਼ ਦਿੱਤੇ, ਉਸ ਤੋਂ ਬਾਅਦ ਲਿਖੀ ਗਈ, ਵੱਡੇ ਵੱਡੇ ਮਹਾਨ ਲੇਖਾਕਾਰ ਹੋਏ ਨੇਗੇ, ਇਤਿਹਾਸਕਾਰ ਹੋਏ ਨੇਗੇ। ਸੋ ਇਹ ਚੀਜ਼ ਅਜੇ ਪ੍ਰੋਪਰ ਤਰੀਕੇ ਨਾਲ ਆਇਡੈਂਟੀਫਾਈ ਨਹੀਂ ਹੋਈ ਹੈਗੀ। ਸੋ ਆਪਾਂ ਹੁਣ ਇਹਦੇ ਅੰਦਰ ਚੱਲ ਕੇ ਦਿਖਾਉਂਦੇ ਹਾਂ ਤੁਹਾਨੂੰ। ਵਾਹਿਗੁਰੂ ਵਾਹਿਗੁਰੂ। ਦੋਸਤੋ, ਆਹ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇੱਕ ਸਰੂਪ ਹੈਗਾ ਜੋ ਇੱਥੇ ਬਣਾਇਆ ਹੋਇਆ ਹੈਗਾ ਤੇ ਆਹ ਕੁਛ ਸ਼ੀਸ਼ੇ ਦਾ ਉਰੇ ਲਾਇਆ ਹੋਇਆ। ਹੁਣ ਮੈਨੂੰ ਪਤਾ ਨਹੀਂ ਇਹਦੇ ਉੱਤੇ ਪੈਰ ਰੱਖ ਸਕਦੇ ਕਿ ਨਹੀਂ, ਕਿਉਂਕਿ ਉੱਧਰਲੇ ਪਾਸੇ ਜਾਣ ਵਾਸਤੇ ਪਤਾ ਨਹੀਂ ਮੱਥਾ ਟੇਕਣ ਵਾਸਤੇ ਹੱਦ ਬਣਾਈ ਹੋਈ ਹੈ ਜਾਂ ਕੀ ਆ। ਪਰ ਉਹ ਸਾਹਮਣੇ ਜਿਹੜੇ ਗਣੇਸ਼ ਜੀ ਨੇ ਉਹ ਰੱਖੇ ਹੋਏ ਨੇ, ਉਹਨਾਂ ਸਾਹਮਣੇ ਇੱਕ ਥਾਲੀ ਦੇ ਵਿੱਚ ਅਨਾਰ ਟਾਈਪ, ਮੰਨ ਲਓ ਅਨਾਰ ਨੂੰ ਤਰਾਸ਼ ਕੇ, ਪੱਥਰ ਨੂੰ ਤਰਾਸ਼ ਕੇ ਅਨਾਰ ਬਣਾਇਆ ਹੋਇਆ, ਉਹ ਚੀਜ਼ ਰੱਖੀ ਹੋਈ ਤੇ ਸਾਹਮਣੇ ਉਹ ਉਹ ਪਿਆ ਪਏ ਨੇ ਉੱਥੇ ਕੁਝ ਸਿੱਕੇ ਤੇ ਕੁਝ ਹੋਰ ਜਿਨ੍ਹਾਂ ਨੂੰ ਇੱਥੇ ਰੱਖਿਆ ਗਿਆ ਹੈਗਾ, ਲਾਈਕ ਉਹਨਾਂ ਦੀ ਸੇਵਾ ਦੇ ਵਿੱਚ ਚੜਾਉਣ ਕਰਕੇ। ਠੀਕ ਹੈ ਜੀ। ਤੇ ਇਹ ਬਹੁਤ ਛੋਟਾ ਹੈਗਾ। ਆਹ ਦੇਖੋ ਤੁਸੀਂ ਇੱਧਰ ਇਹਨਾਂ ਦਾ ਸਰੂਪ ਕਿਸ ਤਰੀਕੇ ਦਾ ਹੈਗਾ। ਮੈਂ ਥੋੜ੍ਹਾ ਜਿਹਾ ਦੂਰੋਂ ਦਿਖਾਉਣਾ ਤੁਹਾਨੂੰ। ਇਹ ਸਰੂਪ ਆ ਜੀ ਇੱਥੇ ਜਿਹੜਾ ਰੱਖਿਆ ਹੋਇਆ ਹੈਗਾ। ਸੀਗੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਉਹ ਇੱਥੇ ਆਏ ਸੀਗੇ। ਇੱਥੇ ਆ ਕੇ ਉਹਨਾਂ ਥੋੜ੍ਹਾ ਟਾਈਮ ਰਹੇ ਨੇਗੇ, ਆਪਣੀ ਉਦਾਸੀਆਂ ਕੀਤੀਆਂ ਨੇਗੀਆਂ। ਬਟ ਇਹ ਜਗ੍ਹਾ ਦੇ ਉੱਤੇ ਜਿਹੜੀ ਪੰਕਤੀਆਂ ਲਿਖੀਆਂ ਹੋਈਆਂ ਨੇ ਉਹ ਲਾਈਕ ਜਿੱਦਾਂ ਭਗਵਤ ਗੀਤਾ, ਕੁਰਾਨ ਦੇ ਆਪਣਾ ਪਾਠ ਹੈਗਾ, ਉਹ ਚੀਜ਼ ਇੱਥੇ ਲਿਖੀ ਹੋਈ ਹੈਗੀ, ਰਾਈਟ। ਸੋ ਇੱਥੇ ਅੱਜ ਤੱਕ ਆਇਡੈਂਟੀਫਾਈ ਨਹੀਂ ਹੋਇਆ ਕਿ ਇਹ ਕਿਸਨੇ ਲਿਖੀਆਂ ਨੇਗੀਆਂ, ਕਿਹਨੇ ਇੱਥੇ ਇੱਥੇ ਲਾਈਕ ਇੱਥੇ ਇਹਨੂੰ ਰੱਖ ਕੇ ਗਏ ਨੇ, ਜੋ ਵੀ ਇਹ ਹਜੇ ਤੱਕ ਇੱਥੋਂ ਦੇ ਲੋਕਲ ਹਿਸਟੋਰੀਕਨਸ ਨੂੰ ਵੀ ਨਹੀਂ ਪਤਾ ਹੈਗਾ। ਸੋ ਇਸੇ ਕਰਕੇ ਅਸੀਂ ਅੱਜ ਇੱਥੇ ਆਏ ਸੀਗੇ ਵੀਡੀਓ ਬਣਾਉਣ ਦੇ ਲਈ, ਤਾਂ ਕਿ ਇਸ ਚੀਜ਼ ਨੂੰ ਵੱਧ ਤੋਂ ਵੱਧ ਪ੍ਰਮੋਟ ਕੀਤਾ ਜਾ ਸਕੇ ਸਿੱਖੀਜ਼ਮ ਨੂੰ, ਕਿਉਂਕਿ ਇੱਕ ਲਾਈਕ ਆਊਟ ਆਫ ਇੰਡੀਆ, जो इंडिया सिखिज्म का सबसे ज़्यादा माना जाता है पंजाब, अगर उसके अलावा कहीं जगह पर इसको इतना संभाल कर इतनी रिस्पेक्ट दी जाती है तो हमें डेफिनेटली इसको प्रमोट करना चाहिए।
हाँ, रखा है। प्रमोट करना चाहिए इसका और पता करना चाहिए कि ये कब का क्या है।
जी जी हाँ जी, हमने बहुत सर्च किया है इसके लिए, लेकिन हमें नहीं पता।
हाँ
इवन कि यहाँ के जो लोकल हिस्टोरिकन्स हैं उनको भी नहीं आज तक आइडेंटिफाई हुआ कि का, का, किसने ये लिखा था यहाँ पर, किसने ये बोर्ड बनाया, कुछ भी।
हाँ हाँ हाँ। हम्म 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 हम्म।
लाइक ये जब यहाँ पर इसको थोड़ा बहुत रीबिल्ड किया गया, आप देख सकते हैं आसपास में रीबिल्ड किया हुआ, उसकी फोटोज वगैरह वगैरह लगाई हुई हैं, लेकिन उनको भी ये जस्ट मिट्टी से ही मिला।
किसी को कुछ नहीं पता है कि ये किधर से आया और किसने इसको तराशा है।
हम्म
और जो इसमें गुरबानी की पंक्तियाँ लिखी हुई हैं, वो पहली जो पौड़ी है उसका जस्ट पार्ट लिखा, उसके बाद सतगुर से एक हाँ लिखा हुआ है।
हम्म हम्म हम्म। कुछ और लिखा है आपने बोला, हाँ।
वो हमें एक्चुअली हमें भी समझ में नहीं आया, क्योंकि जो एक अक्षर दूसरे अक्षर के साथ जोड़कर लिखा हुआ है एक ही लाइन में, वो लाइक हम पंजाबी जानते हैं तो हम लाइक उसको कट करके, हाँ, वो संधि छेद ਕਰਕੇ हम देख सकते हैं, बट वो हमें नहीं पता चला जी।
हम्म। संधि छेद करते हैं उसका, हाँ। हाँ हाँ, बट अब रिकॉर्डिंग करके होपफुली आप देखेंगे, बहुत ही अच्छा रहेगा।
ਹਾਂਜੀ, ਸੋ ਮੈਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ ਲਾਈਕ ਅਗਰ ਤੁਸੀਂ ਵੀ ਆਉਂਦੇ ਹੋ, ਇਸ ਚੀਜ਼ ਨੂੰ ਦੇਖੋ ਜ਼ਰੂਰ, ਪ੍ਰਮੋਟ ਕਰੋ, ਠੀਕ ਹੈ ਜੀ। ਦੋਸਤੋ, ਇਹ ਦਰਵਾਜ਼ਾ ਲੌਕ ਹੈਗਾ ਇੱਥੇ, ਪਰ ਇਹਦੇ ਉੱਤੇ ਵੀ ਨਾ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਹੈਗਾ ਇੱਕ ਓਂਕਾਰ, ਦੋਸਤੋ ਪੜ੍ਹਿਆ ਨਹੀਂ ਜਾ ਰਿਹਾ, ਵਾਹਿਗੁਰੂ ਲਿਖਿਆ ਹੋਇਆ, ਪੰਜਾਬੀ ਆਪਣੀ ਪੰਜਾਬੀ ਲੈਂਗੁਏਜ ਲਿਖੀ ਹੋਈ ਹੈਗੀ। ਤੇ ਮੈਂ ਫੋਟੋ ਖਿੱਚ ਕੇ ਸਕਰੀਨਸ਼ਾਟ ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰ ਦਾਂਗਾ ਤੇ ਤੁਸੀਂ ਉਹਨੂੰ ਜ਼ਰੂਰ ਰੀਡ ਕਰਕੇ ਸਾਨੂੰ ਦੱਸਿਓ ਕਿ ਕੀ ਲਿਖਿਆ ਹੋਇਆ ਹੈਗਾ।